ਮਾਮਾ ਹੋਰ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਬਾਹਰ ਪੁੱਜੇ ਤੇ ਫਿਰ ਮੈਂ ਵੀ ਇਸਰਚਉਣੀ ਆਵਾਂ ਕੀਲੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪ ਦੀ ਤਿਆਰੀ ਕਰ ਲਓ 15 ਦਿਨਾਂ ਦੇ ਰਚ ਰਚ ਐਸਟੇਟ ਤੋਂ ਪੰਚਾਇਤ ਤੋਂ ਸਰਟੀਫਿਕੇਟ ਲੈਣਾ ਕਿ ਮੇਰੇ ਨਕਰ ਵਿੱਚ ਕੋਈ ਨਿਸ਼ਾਨੀ ਨਹੀਂ ਵੇਦਦਾ ਹਮੇਸ਼ਾ ਮੇਰੀ ਆਤਮਾ ਨਾਲ ਦੀ ਆਤਮਾ ਮੈਨੂੰ ਬੂਰਾ ਪਹਿਲਾਂ ਮੈਂ ਆ ਕੇ ਦੱਸਦਾ ਹਾਂ ਉਹ ਤਿਆਰੀ ਕਰ ਲੋ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ੇ ਵਿੱਚ ਬਾਦੀ ਆ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਸਭ ਫਿਰ ਵਾਰਨਿਕ ਜਿੰਨਾ ਬੇਇੱਜ਼ਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿੰਨਾਂ ਜਨਾਨੀਆਂ ਨੇ ਲਾਏ ਨੇ ਪੂਰੀਆਂ ਵਿੱਚ ਨਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਸਭ ਨੂੰ ਬੇਨਤੀ ਕਰਨਾ ਹੈ ਅੱਜ ਪਹਿਲੇ ਦਿਨ ਅੱਜ ਤੋਂ ਅਡੀ ਤਿਆਰੀ ਕਰ ਲਓ ਮੈਂ ਆਪ ਦਾ ਕਬਰਾਂ ਕਬਰ ਕਸ ਕਸ ਲਿਆ 79 ਦਾ ਮੈਸ ਪੈਨ ਨੂੰ ਅੱਜ ਡਾਪਟ ਕਰਦਾ ਇਸ ਪੈਨ ਨੂੰ ਮੈਂ ਨਚ ਮੁਕ ਕਰਨਾ ਸੌਂਚ ਮੈਂ ਰਿੰਦ ਬਾਰੇ ਬੇਨਤੀ ਕਰਦਾ ਜੋ ਵੀ ਅੱਜ ਤੋਂ ਪਹਿਲਾਂ ਗੱਲ